ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਅੱਜ ਵਿਸ਼ਵ ਜਲ ਦਿਵਸ ਹੈ। ਜਲ ਹੀ ਜੀਵਨ ਹੈ, ਕਿਉਂਕਿ ਇਹ ਪੰਜਾਂ ਤੱਤਵਾਂ ਚੋਂ ਇੱਕ ਤੱਤਵ ਹੈ ਜੋ ਸਾਡੇ ਲਈ ਅਤੀ ਜ਼ਰੂਰੀ ਹੈ, ਜਿਸ ਦੇ ਬਗੈਰ ਅਸੀਂ ਜੀਵਤ ਨਹੀਂ ਰਹਿ ਸਕਦੇ। ਪਰ ਬੜੀ ਦੁਖਦਾਈ ਗੱਲ ਹੈ ਕਿ ਅੱਜ ਜ਼ਮੀਨੀ ਪੱਧਰ ਦਾ ਜਲ ਬਹੁਤ ਹੇਠਾਂ ਚਲਾ ਗਿਆ ਹੈ। ਪੰਜਾਬ ਯਾਨੀ ਪੰਜ ਆਬ ਦੇ ਪਾਣੀਆਂ ਦੇ ਵਿੱਚ ਹੁਣ ਜ਼ਹਿਰ ਹੀ ਵਗਣ ਲੱਗ ਪਿਆ ਹੈ। ਹਾਲਾਂਕਿ ਸਰਕਾਰਾਂ ਵੱਲੋਂ ਵੀ ਕੋਸ਼ਿਸ਼ਾਂ ਜਾਰੀ ਨੇ ਔਰ ਲੋਕਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ, ਚਾਹੇ ਉਹ ਵਾਟਰ ਚਾਰਜਿੰਗ ਹੋਵੇ ਜਾਂ ਪਾਣੀ ਦੀ ਸੰਭਾਲ ਦੀ ਗੱਲ ਹੋਵੇ। ਸਰਕਾਰੀ ਦਾਅਵੇ ਵੀ ਨੇ, ਪਰ ਹਕੀਕਤ ਤੌਰ ਤੇ ਜ਼ਮੀਨੀ ਪੱਧਰ ਤੇ ਕੀ ਸੱਚਾਈ ਹੈ ਔਰ ਉਹਦੇ ਵਿੱਚ ਮਾਣਯੋਗ ਅਫੀਸਰ ਸਾਹਿਬਾਨ ਕੀ ਕਹਿੰਦੇ ਹਨ, ਇਸ ਦੀ ਅੱਜ ਜਾਣਕਾਰੀ ਦੇਵਾਂਗੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਚਲੋ।
ਅੱਜ ਅਸੀਂ ਵਿਸ਼ਵ ਪੱਧਰ ਉੱਤੇ ਪਾਣੀ ਦਿਵਸ ਮਨਾ ਰਹੇ ਹਾਂ। ਵਿਸ਼ਵ ਪੱਧਰ ਦੇ ਉੱਪਰ ਪਾਣੀ ਦਿਵਸ ਜਿਹੜਾ ਹੈਗਾ 1992 ਤੋਂ ਮਨਾਉਣਾ ਸ਼ੁਰੂ ਕੀਤਾ ਗਿਆ, ਜਦੋਂ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਔਰ ਉਸ ਦੇ ਵਿੱਚ ਇਹ ਮਤਾ ਰੱਖਿਆ ਗਿਆ ਕਿ ਹਰੇਕ ਵਿਅਕਤੀ ਲਈ ਸਾਫ਼ ਅਤੇ ਸੁਥਰਾ ਪਾਣੀ ਹੋਣਾ ਚਾਹੀਦਾ ਤਾਂ ਕਿ ਹਰੇਕ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਬਿਮਾਰੀਆਂ ਤੋਂ ਬਚੀ ਰਹਿ ਸਕੇ। ਹੁਣ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਅੱਜ 22 ਮਾਰਚ 2025 ਨੂੰ ਵੀ ਅਸੀਂ ਵਿਸ਼ਵ ਪਾਣੀ ਦਿਵਸ ਮਨਾ ਰਹੇ ਹਾਂ, ਜਿਸ ਦੇ ਵਿੱਚ ਸਾਡਾ ਜਿਹੜਾ ਥੀਮ ਹੈ ਉਹ ਹੈ ਗਲੇਸ਼ੀਅਰ ਕੰਜ਼ਰਵੇਸ਼ਨ। ਠੀਕ ਹੈ, ਗਲੇਸ਼ੀਅਰ ਜਿਹੜੇ ਨੇ ਉਹ ਸਾਨੂੰ ਸਾਫ਼ ਪਾਣੀ ਪ੍ਰੋਵਾਈਡ ਕਰ ਰਹੇ ਨੇ। ਅਗਰ ਗਲੇਸ਼ੀਅਰ ਸਾਡੇ ਕਲਾਈਮੇਟ ਚੇਂਜ ਦੇ ਕਾਰਨ ਮੈਲਟ ਹੋ ਗਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪੀਣ ਵਾਲਾ ਪਾਣੀ ਜਿਹੜਾ ਹੈਗਾ ਉਹ ਨਹੀਂ ਮਿਲੇਗਾ। ਜਦੋਂ ਗਲੇਸ਼ੀਅਰ ਜਾਂ ਆਈਸ ਕੈਪ ਮੈਲਟ ਹੁੰਦੇ ਨੇ, ਪਿਘਲਦੇ ਨੇ, ਤਾਂ ਸਮੁੰਦਰ ਦਾ ਤਲ ਵੀ ਉੱਚਾ ਹੋ ਰਿਹਾ, ਜਿਸ ਦੇ ਨਾਲ ਸਮੁੰਦਰੀ ਤਲ ਉੱਚਾ ਹੋਣ ਤੋਂ ਬਾਅਦ ਕਈ ਦੇਸ਼ ਜਿਹੜੇ ਨੇ ਪਾਣੀ ਦੇ ਵਿੱਚ ਡੁੱਬ ਜਾਣਗੇ।
ਹੁਣ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਅਗਰ ਅਸੀਂ ਸਥਿਤੀ ਦੇਖੀਏ ਤਾਂ ਪਾਣੀ ਦੀ ਸਥਿਤੀ ਬਹੁਤ ਹੀ ਨੀਵੇਂ ਪੱਧਰ ਤੱਕ ਜਾ ਚੁੱਕੀ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਹੈਵੀ ਮੈਟਲਸ ਵੀ ਦੇਖੇ ਗਏ ਨੇ, ਜਿਹੜੇ ਕਿ ਕੇਂਦਰੀ ਟ੍ਰਿਬਿਊਨਲ, ਜਿਹੜੀ ਕਿ ਜਲ ਸ਼ਕਤੀ ਮੰਤਰਾਲੇ ਵੱਲੋਂ ਦਿੱਤੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਪਾਣੀ ਦੇ ਵਿੱਚ ਫਲੋਰਾਈਡ, ਕਲੋਰਾਈਡ, ਆਰਸੈਨਿਕ, ਯੂਰੇਨੀਅਮ ਵਰਗੇ ਤੱਤ ਪਾਏ ਗਏ ਨੇ ਔਰ ਇਹਨਾਂ ਦੀ ਮਾਤਰਾ ਵੱਧਦੀ ਜਾ ਰਹੀ ਹੈ। ਜੇਕਰ ਅਸੀਂ ਆਪਣੇ ਪਾਣੀ ਨੂੰ ਸਾਫ਼ ਸੁਥਰਾ ਰੱਖਣਾ ਜਾਂ ਪਾਣੀ ਨੂੰ ਹੋਰ ਬਿਹਤਰ ਬਣਾਉਣਾ, ਤਾਂ ਪਾਣੀ ਨੂੰ ਸਾਨੂੰ ਜਿਹੜਾ ਹੈਗਾ ਮੀਂਹ ਦੇ ਪਾਣੀ ਨੂੰ ਵੀ ਰੀਚਾਰਜ ਕਰਨਾ ਪਏਗਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਜਿੰਨੇ ਵੀ ਬਲਾਕ ਨੇ, ਸਾਰਿਆਂ ਦਾ ਪਾਣੀ ਜਿਹੜਾ ਹੈਗਾ ਹੇਠਲੇ ਪੱਧਰ ਦੇ ਉੱਤੇ ਜਾ ਚੁੱਕਾ ਹੈ ਔਰ ਤਕਰੀਬਨ 76% ਬਲਾਕ ਅਜਿਹੇ ਨੇ ਜਿੱਥੇ ਗਰਾਊਂਡ ਵਾਟਰ ਜਿਹੜਾ ਖਤਮ ਹੋਣ ਦੇ ਨੇੜੇ ਪਹੁੰਚ ਚੁੱਕਾ ਹੈ। ਔਰ ਇੱਕ ਰਿਪੋਰਟ ਜਿਹੜੀ ਸਾਨੂੰ ਪਤਾ ਲੱਗੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਆਉਣ ਵਾਲੇ 17 ਸਾਲ ਬਾਅਦ ਸਾਡਾ ਜਿਹੜਾ ਪੀਣ ਵਾਲਾ ਪਾਣੀ ਹੈ, ਧਰਤੀ ਹੇਠੋਂ ਮਿਲ ਰਿਹਾ, ਉਹ ਖਤਮ ਹੋ ਜਾਏਗਾ। ਇਸ ਲਈ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਅੱਜ ਜਿਹੜਾ ਦਿਨ ਮਨਾ ਰਹੇ ਹਾਂ, ਇਸ ਨੂੰ ਹਰ ਰੋਜ਼ ਮਨਾਈਏ ਤਾਂ ਕਿ ਪਾਣੀ ਨੂੰ ਵੀ ਜਿਹੜਾ ਹੈਗਾ ਬਚਾ ਕੇ ਰੱਖੀਏ। ਪਾਣੀ ਜਿਹੜਾ ਹੈਗਾ ਇੱਕ ਜ਼ਿੰਦਗੀ ਦੇਣ ਵਾਲਾ ਸਾਧਨ ਹੈ। ਜੇ ਇਹ ਖਤਮ ਹੋ ਗਿਆ ਤਾਂ ਸਾਡੀ ਜ਼ਿੰਦਗੀ ਜਿਹੜੀ ਹੈ ਖਤਰੇ ਦੇ ਵਿੱਚ ਪੈ ਜਾਵੇਗੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਸ਼ੀਸ਼ ਰਾਏ, ਨਿਗਰਾਨ ਇੰਜੀਨੀਅਰ, ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਲੁਧਿਆਣਾ ਤੋਂ ਸਾਰਿਆਂ ਨੂੰ ਇਹੀ ਅਪੀਲ ਕਰ ਰਿਹਾ ਕਿ ਸਾਡੇ ਵਾਸਤੇ ਜਿਹੜਾ ਪਾਣੀ ਹੈਗਾ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਹੁਤ ਵਧੀਆ ਮੈਂਸ਼ਨ ਕੀਤਾ ਹੋਇਆ ਹੈ ਕਿ ਪਾਣੀ ਨੂੰ ਆਪਾਂ ਪਰਮਾਤਮਾ ਦਾ ਦਰਜਾ ਦਿੱਤਾ ਹੋਇਆ। ਅਤੇ ਹੁਣ ਆਪਾਂ ਇਸ ਵਾਟਰ ਡੇ ਦੇ ਉੱਪਰ ਇਹੀ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰ ਰਿਹਾ ਹਾਂ ਕਿ ਸਭ ਤੋਂ ਪਹਿਲਾਂ ਆਪਣਾ ਏਮ ਹੋਣਾ ਚਾਹੀਦਾ ਆਪਾਂ ਪਾਣੀ ਨੂੰ ਬਚਾਈਏ, ਸੇਵ ਵਾਟਰ ਕਰੀਏ ਅਤੇ ਜੋ ਵੀ ਹੈਗਾ ਪਾਣੀ ਨੂੰ ਕੰਟੈਮੀਨੇਟ ਨਾ ਕਰੀਏ, ਕਿਉਂਕਿ ਆਪਾਂ ਦਿਨ ਸੋ ਦਿਨ ਦੇਖ ਰਹੇ ਨੇ ਕਿ ਆਪਣਾ ਜਿਹੜਾ ਹੈਗਾ ਵਾਟਰ ਬਹੁਤ ਕੰਟੈਮੀਨੇਟ ਹੁੰਦਾ ਜਾ ਰਿਹਾ, ਕੁਛ ਇੰਡਸਟਰੀਜ਼ ਦੇ ਕਾਰਨ, ਕੁਛ ਆਪਣੀ ਡੇਲੀ ਮਜ਼ਾ ਦੀ ਚੀਜ਼ਾਂ ਆਪਾਂ ਪਾਣੀ ਦੇ ਵਿੱਚ ਕਰਦੇ ਹਾਂ। ਕੋਈ ਵੀ ਰੀਤੀ ਰਿਵਾਜ਼ ਹੁੰਦਾ ਆਪਣਾ, ਅਸੀਂ ਪਾਣੀ ਦੇ ਵਿੱਚ ਉੱਥੇ ਜਾ ਕੇ ਕੋਈ ਵੀ ਵਿਸਰਜਨ ਕਰ ਦਿੰਦੇ ਨੇ, ਕੋਈ ਚੀਜ਼ਾਂ ਕਰਦੇ ਨੇ, ਉਹਦੇ ਕਾਰਨ ਪਾਣੀ ਬਹੁਤ ਪੋਲਿਊਟ ਹੋ ਰਿਹਾ। ਦਿਨ ਸੋ ਦਿਨ ਜਿਹੜਾ ਹੈਗਾ ਪਾਣੀ ਦਾ ਸਤਰ ਗਿਰਦਾ ਜਾ ਰਿਹਾ ਅਤੇ ਟਿਊਬਵੈੱਲਾਂ ਦਾ ਪਾਣੀ ਖਰਾਬ ਹੁੰਦਾ ਜਾ ਰਿਹਾ। ਇਸ ਲਈ ਸਰਕਾਰ ਵੱਲੋਂ ਸਰਫੇਸ ਵਾਟਰ ਸਕੀਮਾਂ ਚਲਾਈ ਜਾ ਰਹੀ ਨੇ, ਜਿਹਦੇ ਵਿੱਚ ਨਹਿਰੀ ਪਾਣੀ ਨੂੰ ਆਪਾਂ ਸਾਫ਼ ਕਰਕੇ ਸ਼ਹਿਰਾਂ 'ਚ ਅਤੇ ਲੋਕਾਂ ਤੱਕ ਪਹੁੰਚਾ ਰਹੇ ਨੇ, ਜਿਹਦੇ ਰਾਹੀਂ ਲੋਕਾਂ ਨੂੰ ਸਵੱਛ ਪਾਣੀ ਅਤੇ ਸਾਫ਼ ਸੁਥਰਾ ਡਰਿੰਕਿੰਗ ਵਾਟਰ ਅਤੇ ਵਧੀਆ ਇਨਵਾਇਰਮੈਂਟ ਲੋਕਾਂ ਨੂੰ ਮਿਲ ਸਕੇ। Thank you.
So thanks. ਹੁਣ ਗੱਲ ਕਰੀਏ ਜ਼ਮੀਨੀ ਪੱਧਰ ਦੀ ਕਿ ਲੋਕ ਕਿੰਨੇ ਪਰੇਸ਼ਾਨ ਨੇ ਔਰ ਟਿਊਬਵੈੱਲਾਂ ਦੀ ਕੀ ਹਾਲਤ ਹੈ, ਜਿੱਥੋਂ ਕਿ ਪਾਣੀ ਨਹੀਂ, ਜ਼ਹਿਰ ਹੀ ਸਪਲਾਈ ਹੋ ਰਿਹਾ ਹੈ।
ਹਾਂਜੀ ਸਰ, ਤੁਹਾਡਾ ਕੀ ਸ਼ੁਭ ਨਾਮ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਜੀ, ਤੁਸੀਂ ਕਿਹੜੇ ਇਲਾਕੇ 'ਚ ਰਹਿੰਦੇ ਹੋ?
ਮੈਂ ਸ਼ਿਵਪੁਰੀ ਰਹਿੰਦਾ ਜੀ ਇਸੇ।
ਗਲੀ ਨੰਬਰ?
ਗਲੀ ਨੰਬਰ 2 ਜੀ।
ਗਲੀ ਨੰਬਰ 2, ਸ਼ਿਵਪੁਰੀ।
ਹਾਂਜੀ, ਪੈਟਰੋਲ ਪੰਪ ਵਾਲੀ ਗਲੀ।
ਪੈਟਰੋਲ ਪੰਪ ਵਾਲੀ ਗਲੀ।
ਜੀ।
ਤੁਹਾਨੂੰ ਕੀ ਲੱਗਦਾ ਕਿ ਪਾਣੀ ਜਿਹੜਾ ਸਵੇਰੇ ਆਂਦਾ ਉਹ ਕਿਸ ਤਰ੍ਹਾਂ ਦੀ?
ਬਹੁਤ ਗੰਦਾ ਪਾਣੀ ਆ ਸਕਦਾ ਜੀ, ਆਉਂਦਾ ਹੈ ਵੀ ਅਸੀਂ ਨਹਾ ਵੀ ਨਹੀਂ ਸਕਦੇ ਚੰਗੀ ਤਰ੍ਹਾਂ, ਇੰਨਾ ਮੁਸ਼ਕ ਮਾਰਦਾ ਪਾਣੀ।
ਓਹੋ, ਤੇ ਕਦੀ ਕਿਸੇ ਕਾਉਂਸਲਰ ਨੂੰ, ਕਦੀ ਕਿਸੇ ਨੂੰ, ਐਮਐਲਏ ਨੂੰ?
ਬਥੇਰਾ ਕਹਿ ਕੇ ਵੇਖਿਆ ਜੀ, ਕੋਈ ਸੁਣਦਾ ਨਹੀਂ ਹੈਗਾ। ਬਹੁਤ ਬੁਰਾ ਹਾਲ, ਅਸੀਂ ਤਾਂ ਪਾਣੀ ਫਿਲਟਰ ਦਾ ਪੀਂਦੇ ਲਿਆ ਕੇ ਬਾਜ਼ਾਰੋਂ।
ਬਾਜ਼ਾਰੋਂ ਲੈ ਖਰੀਦ ਲਿਆਉਂਦੇ ਹੋ?
ਹਾਂਜੀ, ਹਾਂਜੀ।
ਫਿਲਟਰ ਵੀ ਕੰਮ ਕਰਨਾ ਬੰਦ ਕਰ ਗਏ।
ਫਿਲਟਰ ਵੀ ਸਾਡੇ ਤਾਂ ਮੋਟਰਾਂ ਵੀ ਖਰਾਬ ਹੋ ਗਈਆਂ ਸਾਡੀਆਂ ਤਾਂ।
ਹਾਏ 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 ਹਾਏ।
ਬਹੁਤ ਬੁਰਾ ਹਾਲ ਹੈ ਜੀ।
ਮੋਟਰਾਂ ਵੀ ਖਰਾਬ ਆ, ਫਿਲਟਰ ਵੀ ਖਰਾਬ ਆ ਸਾਡੇ।
ਓਹੋ, ਤੇ
ਫਿਲਟਰ ਤਾਂ ਇੱਦਾਂ ਦੇ ਗੰਦੇ ਹੋ ਜਾਂਦੇ ਨਾ, ਪੁੱਛੋ ਨਾ, ਜਿਵੇਂ ਇੰਨਾ ਗੰਦ ਫਸਿਆ ਉਹਨਾਂ 'ਚ, ਦੇਖੇ ਨਹੀਂ ਜਾਂਦੇ ਫਿਲਟਰ ਵੀ।
ਨਹਾਏ ਵੀ ਨਹੀਂ ਜਾਂਦਾ?
ਨਾ ਜੀ, ਬੁਰਸ਼ ਵੀ ਨਹੀਂ ਕੀਤਾ ਜਾਂਦਾ ਜੀ,
ਨਾ ਜੀ ਨਾ, ਮੁਸ਼ਕ ਆਉਂਦਾ ਪਾਣੀ 'ਚੋਂ, ਮੁਸ਼ਕ ਆਉਂਦਾ।
ਓਹੋ,
ਬੁਰਸ਼ ਵੀ ਨਹੀਂ ਸਵੇਰੇ ਕੀਤਾ ਜਾਂਦਾ।
ਕਦੀ ਕੋਈ ਸਰਕਾਰੀ ਆਫੀਸਰ ਨੇ ਆ ਕੇ ਵਿਜ਼ਿਟ ਨਹੀਂ ਕੀਤਾ?
ਨਾ ਜੀ ਨਾ, ਕੋਈ ਨਹੀਂ ਸੁਣਦਾ ਜੀ ਇੱਥੇ। ਵਿੱਕੀ ਡਾਵਰ ਨੂੰ ਵੀ ਕਿਹਾ ਜੀ ਬਹੁਤ ਵਾਰੀ, ਉਹਨੇ ਵੀ ਕੋਈ ਸੁਣਾਈ ਨਹੀਂ ਕੀਤੀ।
ਜਿਹੜੇ ਸਾਡੇ ਜੇਤੂ ਰਹੇ ਇੱਥੇ ਹੁਣ ਇਸ ਵਾਰ ਕੌਂਸਲਰ।
ਉਹ ਵੀ ਵੋਟਾਂ ਲੈ ਕੇ
ਹਾਂਜੀ।
ਹਾਂਜੀ ਹਾਂਜੀ,
ਸਾਈਡ ਤੇ ਹੋ ਗਏ ਜੀ।
ਓਹੋ, ਮੇਰੀ ਉਮੀਦ ਹੈ ਜੀ ਕਿ ਸਰਕਾਰ ਇਹਨਾਂ ਦੀਆਂ ਗੱਲਾਂ ਜ਼ਰੂਰ ਵੱਲ ਧਿਆਨ ਦੇਗੀ। ਇਹਨਾਂ ਦੇ ਤੁਸੀਂ ਦੇਖੋ, ਇੱਕ ਬੰਦਾ ਲੇਬਰ ਕਲਾਸ ਬੰਦਾ ਉਹ ਆਪਣਾ ਬਿਮਾਰੀ ਦਾ ਖਰਚਾ ਕਿੱਥੋਂ ਕਰੇ, ਅੱਗੇ ਬੱਚਿਆਂ ਦੀ ਬਿਮਾਰੀ ਦਾ ਖਰਚਾ ਕਿੱਥੋਂ ਕਰੇ, ਔਰ ਕੀ ਇਹ ਘਰ ਛੱਡ ਕੇ ਚਲੇ ਜਾਣ?
ਸਹੀ ਗੱਲ ਹੈ ਜੀ, ਨਾ ਛੱਡਣ ਜੋਗੇ, ਇੰਨਾ ਪੈਸਾ ਲਾਇਆ ਹੋਇਆ ਸੀ ਇੱਥੇ।
ਕਿਉਂ? ਔਰ ਕਮ ਸੇ ਕਮ ਇਹ ਕਿਉਂ ਅੱਜ ਵਿਸ਼ਵ ਜਲ ਦਿਵਸ ਹੈ, ਇਹਨਾਂ ਨੂੰ ਜਾਗਣਾ ਚਾਹੀਦਾ ਸਰਕਾਰ ਨੂੰ ਔਰ ਜਿਹੜੇ ਆਫੀਸਰ ਸਾਹਿਬਾਨ ਉਹਨਾਂ ਨੂੰ ਵੀ। ਬਹੁਤ ਬਹੁਤ ਧੰਨਵਾਦ। क्यों जी भाई साहब, आप इस मोहल्ले में रहते हैं, मोहल्ले का नाम मैं नहीं बोलूँगा, शायद आप डर रहे हैं, लेकिन आपको लगता है कि जब सुबह सुबह पानी चलाते हैं तो क्या गंदा आता है,
हाँ जी, गंदा आता पानी,
बदबू मारता है,
बदबू बदबू मारता है जी।
और फिर आप क्या करते हैं?
उसको खोल देते हैं पानी 10 मिनट के लिए।
अच्छा जी, और उसके बाद
हाँ जी। उसके बाद जब साफ पानी आता तब पीने के लिए भरते हैं पानी।
आपको ये लग जाता होगा कि अब साफ पानी हो गया, बदबू नहीं रह गई, और क्या पता कि वो जीवाणु वाला पानी आप पी रहे हो, और ये पूरे इलाके में ही ऐसा है।
हाँ जी, हाँ जी, हाँ जी, हाँ जी, हाँ जी,
ਠੀਕ ਹੈ ਜੀ। ਲਓ ਜੀ, ਇਹ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸਾਰਾ ਇਲਾਕੇ ਦੇ ਵਿੱਚ ਸਾਫ਼ ਪਾਣੀ ਵਾਲੀ ਕੋਈ ਮਸ਼ੀਨ ਲਗਾਈ ਜਾਏ, ਤਾਂ ਕਿ ਕਲੋਰੀਨੇਟਰ ਲਗਾਇਆ ਜਾਏ, ਜਿਹਦੇ ਨਾਲ ਇਹਨਾਂ ਨੂੰ ਸਾਫ਼ ਪਾਣੀ ਮਿਲਣਾ ਚਾਹੀਦਾ ਹੈ, ਤਾਂ ਕਿ ਇਹ ਲੋਕਾਂ ਦੀ ਆਵਾਜ਼ ਹੈ, ਇਹਨਾਂ ਨੂੰ ਸਾਫ਼ ਪਾਣੀ ਦਿਓ, ਨਹੀਂ ਤੇ ਇਹ ਬਿਮਾਰ ਹੋ ਕੇ आप डॉक्टर के पास जाते हैं,
हाँ जी। जब बीमार होते तो जाना ही पड़ता है।
जाना ही पड़ता है ना, उसका अलग खर्चा हो जाता है।
हाँ लो जी, सुन लो जी।
काला पानी आता है,
हाँ जी, हाँ
ओहो, बदबू वाला पानी आता है।
हाँ जी।
ਬੁੱਢੇ ਦਰਿਆ ਦਾ ਪਾਣੀ ਜੋ ਕਿ ਬਹੁਤ ਜ਼ਹਿਰੀਲੇ ਤੱਤਵਾਂ ਨੂੰ ਲੈ ਕੇ ਭਰਿਆ ਹੋਇਆ ਹੈ। ਹਾਂਜੀ, ਔਰ ਮੈਂ ਇਸ ਦੀ ਫੇਰ ਤੁਹਾਨੂੰ ਲੋਕੇਸ਼ਨ ਦਿਖਾਣਾ ਇਸ ਟਿਊਬਵੈੱਲ ਦੀ ਕਿ ਸਿਰਫ ਇੱਕ ਸੜਕ ਔਰ ਆ ਪਿਆ ਟਿਊਬਵੈੱਲ। ਹਾਂਜੀ, ਔਰ ਇਹ ਜ਼ਹਿਰੀਲੇ ਤੱਤਵ ਜਿਹੜੇ ਇਸ ਪਾਣੀ ਦੇ ਵਿੱਚ ਮਿਲ ਕੇ ਬੁੱਢੇ ਦਰਿਆ ਦੇ ਵਿੱਚ ਆਉਂਦੇ ਨੇ ਔਰ ਇਹ ਟਿਊਬਵੈੱਲ ਰਾਹੀਂ ਲੋਕਾਂ ਨੂੰ ਸਪਲਾਈ ਹੋ ਰਹੇ ਨੇ। ਤੇ ਕੀ ਕਾਰਪੋਰੇਸ਼ਨ ਇਸ ਗੱਲ ਦਾ ਜਾਂ ਐਡਮਿਨਿਸਟ੍ਰੇਸ਼ਨ ਇਸ ਗੱਲ ਦਾ ਜਵਾਬ ਦੇਵੇਗੀ ਕਿ ਇਹ ਜ਼ਹਿਰੀਲਾ ਪਾਣੀ ਕਿਉਂ ਸਪਲਾਈ ਕੀਤਾ ਜਾ ਰਿਹਾ ਹੈ ਆ ਕੁਝ ਮਹੱਲਿਆਂ ਨੂੰ, 8-10 ਮਹੱਲਿਆਂ ਨੂੰ? ਪ੍ਰਦੀਪ ਸ਼ਰਮਾ, ਨਵਾਂ ਜ਼ਮਾਨਾ ਟੀਵੀ ਤੋਂ।